ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਬ ਤੱਕ ਸੂਰਜ ਚਾਂਦ ਰਹੇਗਾ,
ਬਾਬਾ ਸਾਹਿਬ ਤੇਰਾ ਨਾਮ ਰਹੇਗਾ।
ਜਬ
ਅ, ਮੈਂ ਕਿਰਨਜੀਤ ਸਿੰਘ ਗਹਿਰੀ, ਅ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ ਤੇ ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅ, ਛੱਬੀ ਜਨਵਰੀ ਵਾਲੇ ਦਿਨ ਗੁਰੂ ਸਾਹਿਬਾਨਾਂ ਦੀ ਪਵਿੱਤਰ ਧਰਤੀ ਸ਼੍ਰੀ ਹਰਮੰਦਰ ਸਾਹਿਬ ਦੇ ਸਾਹਮਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਇੱਕ ਵਿਅਕਤੀ ਵੱਲੋਂ ਬੜੀ ਘਟੀਆ ਤਰੀਕੇ ਨਾਲ ਜਿਹੜਾ ਕੀਤਾ ਗਿਆ। ਸੰਵਿਧਾਨ ਦੀ ਜਿਹੜੀ ਇੱਥੇ ਅ, ਫੋਟੋ ਲਾਈ ਸੀ, ਉਹਨੂੰ ਅੱਗ ਲਾਈ ਗਈ। ਦਸ ਮਿੰਟ ਇਹ ਮੰਜ਼ਰ ਚੱਲਿਆ। ਤਾਂ ਮੈਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਤੇ ਏਜੰਸੀਆਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਦਸ ਮਿੰਟ ਦੇ ਵਿੱਚ ਬੰਦੇ ਨੇ ਪੌੜੀ ਵੀ ਲਿਆਂਦੀ ਹੋਣੀ ਹੈ, ਉੱਪਰ ਵੀ ਚੜ੍ਹਿਆ ਹੋਣਾ ਹੈ, ਥੱਲੇ ਅੱਗ ਵੀ ਲਾਈ ਹੋਣੀ ਹੈ, ਪੈਟਰੋਲ ਵੀ ਉਹਦੇ ਹੱਥ 'ਚ ਹੋਣਾ ਹੈ, ਹਥੌੜਾ ਲੈ ਕੇ ਉਹ ਘੁੰਮਦਾ ਰਿਹਾ। ਦਸ ਮਿੰਟ ਇਹ ਮੰਜ਼ਰ ਚੱਲਿਆ ਤੇ ਦਸ ਮਿੰਟਾਂ 'ਚ ਸਿਕਿਉਰਿਟੀ ਕਿੱਥੇ ਸੀ? ਲਾਅ ਐਂਡ ਆਰਡਰ ਪੰਜਾਬ ਸਰਕਾਰ ਦਾ ਕਿੱਥੇ ਹੈ? ਤਾਂ ਮੈਂ ਸਮਝਦਾ ਇਹ ਜਿਹੜੀ ਘਟਨਾ ਹੈ, ਇਹ ਮਾਮੂਲੀ ਘਟਨਾ ਨਹੀਂ ਹੈ। ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਦਲਿਤ ਮੂਵਮੈਂਟ ਨੂੰ ਕੁਰਾਹੇ ਪਾਉਣਾ ਚਾਹੁੰਦੀ ਹੈ। ਔਰ ਵਿਸ਼ੇਸ਼ ਕਰਕੇ ਜਿਹੜੀ ਮੈਂ ਸਮਝਦਾ ਸਾਜ਼ਿਸ਼ ਹੈ ਕਿ ਪਿਛਲੇ ਦਿਨੀ ਅਮਿਤ ਸ਼ਾਹ ਜੀ ਵੱਲੋਂ, ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਦੇਸ਼ ਦੀ ਲੋਕ ਸਭਾ ਦੇ ਵਿੱਚ ਕਿਹਾ ਗਿਆ ਸੀ ਕਿ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਬਾਰ-ਬਾਰ ਅੰਬੇਡਕਰ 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 ਕਰਦੇ ਹੈ ਤੇ ਜੇ ਕਰਕੇ ਰੱਬ ਦਾ ਨਾਂ ਲੈਂਦੇ, ਕਹਿੰਦਾ ਰਾਮ ਦਾ ਨਾਂ ਲੈਂਦੇ ਕਿ ਇਹ ਸੱਤ ਸਵਰਗ ਚਲੇ ਜਾਂਦੇ। ਅਮਿਤ ਸ਼ਾਹ ਨੂੰ ਮੈਂ ਪੁੱਛਣਾ ਚਾਹੁੰਦੇ ਹਾਂ ਅਸੀਂ ਕਿ ਅਮਿਤ ਸ਼ਾਹ ਜੀ, ਤੁਸੀਂ ਉਸੇ ਸੰਵਿਧਾਨ ਦੇ ਤਹਿਤ ਇੱਥੇ ਗ੍ਰਹਿ ਮੰਤਰੀ ਬਣ ਕੇ ਬੈਠੇ ਹੋ। ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਗਰੀਬ ਗੁਰਬੇ ਜਿਹੜੇ ਲੋਕ ਅ, ਉਹਨਾਂ ਨੂੰ ਇਨਸਾਨ ਬਣਾਉਣ ਦਾ ਕੰਮ ਬਾਬਾ ਸਾਹਿਬ ਅੰਬੇਡਕਰ ਨੇ ਕੀਤਾ, ਤੇ ਕਿਤੇ ਨਾ ਕਿਤੇ ਅਮਿਤ ਸ਼ਾਹ ਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਤੇ ਅੰਬੇਡਕਰ ਨੂੰ ਮੰਨਣ ਵਾਲੀ ਹਰ ਜਥੇਬੰਦੀ ਵੱਲੋਂ, ਹਰ ਅੰਬੇਡਕਰ ਦੇ ਪ੍ਰੇਮੀ ਵਿਅਕਤੀ ਵੱਲੋਂ ਪਿੰਡ ਪੱਧਰ ਤੇ ਹਰ ਦੇਸ਼ ਭਰ ਚ ਕੋਨੇ-ਕੋਨੇ ਤੇ ਅਮਿਤ ਸ਼ਾਹ ਦਾ ਵਿਰੋਧ ਹੋ ਰਿਹਾ, ਉਹਦੇ ਅਸਤੀਫੇ ਦੀ ਮੰਗ ਹੋ ਰਹੀ ਹੈ। ਕਿਤੇ ਨਾ ਕਿਤੇ ਮੈਂ ਸਮਝਦਾ ਵੀ ਉਸ ਗੱਲ ਨੂੰ ਡਾਇਵਰਟ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ। ਇਹ ਸਾਜ਼ਿਸ਼ ਦੁਬਈ ਦੇ ਵਿੱਚ ਰਚੀ ਗਈ ਹੈ। ਇਹ ਕਹਿੰਦੇ ਵੀ ਦੁਬਈ ਤੋਂ ਬੰਦਾ ਦੋ ਮਹੀਨੇ ਪਹਿਲਾਂ ਆਇਆ। ਹੁਣ ਜਿਹੜੀਆਂ ਏਜੰਸੀਆਂ ਹੈਗੀਆਂ ਸਰਕਾਰਾਂ ਦੀਆਂ, ਉਹ ਏਜੰਸੀਆਂ ਕੀ ਕਰਦੀਆਂ ਸੀਗੀਆਂ ਜੀ? ਦੋ ਮਹੀਨੇ ਅ, ਬੰਦਾ ਆ ਕੇ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਹੈ ਤੇ ਉਹਦਾ ਇਹ ਨਹੀਂ ਪਤਾ ਨੂੰ ਕੌਣ ਬੰਦਾ ਹੈ, ਕਿੱਥੋਂ ਆਇਆ, ਦੁਬਈ ਚ ਉਹਦੇ ਕਿਹਦੇ ਨਾਲ ਕੀ ਸੰਪਰਕ ਸੀ, ਕੀ ਸੰਬੰਧ ਸੀਗੇ। ਜਿਹੜੇ ਕੁਝ ਲੋਕ ਜਿਹੜੇ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਉਹ ਅਕਸਰ ਹੀ ਸੁਣਨ ਚ ਆਇਆ ਕਿ ਦੁਬਈ ਦੇ ਵਿੱਚ ਬਹਿ ਕੇ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਇਹ ਸਾਜ਼ਿਸ਼ਾਂ ਰਚਣ ਵਾਲੇ ਕੌਣ ਨੇ, ਅੱਜ ਤੱਕ ਸਾਹਮਣੇ ਨਹੀਂ ਆਏ। ਕਿਉਂ ਨਹੀਂ ਆ ਰਹੇ? ਤੇ ਮੈਂ ਸਮਝਦਾ ਇਹਦੇ ਨਾਲ ਕਿਤੇ ਕੇਂਦਰ ਸਰਕਾਰ ਦਾ ਪੂਰਾ ਫੇਲਰ ਹੈ ਜਾਂ ਕੇਂਦਰ ਸਰਕਾਰ ਜਾਣਬੁੱਝ ਕੇ ਬਾਬਾ ਸਾਹਿਬ ਦਾ ਅਪਮਾਨ ਕਰਕੇ ਸਮੁੱਚੇ ਦਲਿਤ ਭਾਈਚਾਰੇ ਦੇ ਹਿੱਤਾਂ ਨੂੰ ਵਲੂੰਧਰ ਕੇ ਇਹ ਮੂਵਮੈਂਟ ਨੂੰ ਡਾਇਵਰਟ ਕਰਨਾ ਚਾਹੁੰਦੀ ਹੈ। ਤਾਂ ਅਸੀਂ ਇਹ ਮੰਗ ਕਰਦੇ ਹਾਂ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਦੇ ਅ, ਅਗਵਾਈ 'ਚ ਕਮੇਟੀ ਬਣ ਕੇ ਜਿਹੜੀ ਹੈਗੀ ਹੈ, ਮੈਂ ਤਾਂ ਇਹੀ ਚਾਹੂੰ ਚਾਹੂੰਗਾ ਕਿ ਪੀਸੀ ਪਾਰਲੀਮੈਂਟ ਦੀ ਕਮੇਟੀ ਬਣੇ ਇਹ ਜਾਂਚ ਵਾਸਤੇ, ਕਿਉਂਕਿ ਇਹ ਵੱਡਾ ਮਸਲਾ ਹੈ। ਬਾਬਾ ਸਾਹਿਬ ਅੰਬੇਡਕਰ ਹੀ ਇੱਕ ਐਸੇ ਮਨੁੱਖ ਨੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ। ਸਭ ਤੋਂ ਵੱਧ ਜਿਹੜੇ ਬੁੱਤ ਲੱਗੇ ਹੈ, ਸਟੈਚੂ ਲੱਗੇ ਨੇ ਬਾਬਾ ਸਾਹਿਬ ਦੇ ਸਨਮਾਨ 'ਚ, ਪੂਰੀ ਦੁਨੀਆ 'ਚ ਬਾਬਾ ਸਾਹਿਬ ਅੰਬੇਡਕਰ ਦੇ ਲੱਗੇ ਹੈ। ਕਿਤੇ ਨਾ ਕਿਤੇ ਅਮਿਤ ਸ਼ਾਹ ਵਰਗਿਆਂ ਨੂੰ ਇਹ ਸਾਰੀ ਚੀਜ਼ ਬਰਦਾਸ਼ਤ ਨਹੀਂ ਹੋ ਰਹੀ।
ਮੌਜੂਦਾ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ?
ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਸਰਕਾਰ ਦਾ ਫੇਲਰ ਨਹੀਂ ਹੈ, ਇਹ ਸਰਕਾਰ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋ ਹੋ ਚੁੱਕੀ ਹੈ। ਹੁਣ ਕਿਤੇ ਨਾ ਕਿਤੇ ਸੀਪੀ ਸਾਹਿਬ ਉਹ ਤੋਂ ਬਿਆਨ ਦਿੰਦੇ ਹੈ ਜਾਂ ਸੀਐਮ ਸਾਹਿਬ ਬਿਆਨ ਦਿੰਦੇ ਹੈ ਕਿ ਜੀ ਇਹ ਮੰਦਬੁੱਧੀ ਸੀ। ਅਕਸਰ ਹੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਉਦੋਂ ਵੀ ਕਿਹਾ ਜਾਂਦਾ ਇਹ ਮੰਦਬੁੱਧੀ ਸੀ ਬੰਦਾ। ਇਹ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕੀਤਾ ਗਿਆ, ਦਲਿਤ ਭਾਈਚਾਰੇ ਦੇ ਸਮੁੱਚੇ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਦੇ ਹਿਰਦੇ ਵਲੂੰਧਰੇ ਗਏ, ਤੇ ਅੱਜ ਵੀ ਸੀਪੀ ਸਾਹਿਬ ਕਹਿ ਰਹੇ ਨੇ ਕਿ ਜੀ ਉਹ ਮੰਦਬੁੱਧੀ ਸੀ, ਉਹ ਤੇ ਮੈਂਟਲ ਬੰਦਾ ਸੀ। ਮੈਂ ਸੀਪੀ ਨੂੰ ਤੇ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਬਈ ਜੇ ਉਹ ਬੰਦਾ ਮੰਦਬੁੱਧੀ ਸੀਗਾ ਤਾਂ ਉਹਨੇ ਬਿਜਲੀ ਦੀਆਂ ਨੰਗੀਆਂ ਤਾਰਾਂ ਨੂੰ ਹੱਥ ਕਿਉਂ ਨਹੀਂ ਪਾ ਲਿਆ? ਉਹਨੇ ਅੰਡੇ ਉੱਤੇ ਸਟੈਚੂ ਤੇ ਚੜ੍ਹ ਗਿਆ, ਉਹ ਤੋਂ ਛਾਲ ਕਿਉਂ ਨਹੀਂ ਮਾਰਤੀ? ਜਾਂ ਉਹ ਹਥੌੜਾ ਲੈ ਕੇ ਸੀਪੀ ਦੇ ਦਫ਼ਤਰ ਕਿਉਂ ਨਹੀਂ ਪਹੁੰਚ ਗਿਆ? ਉਹਦੇ ਸੀਪੀ ਦੇ ਦਫ਼ਤਰ ਦੇ ਬਾਹਰ ਚ ਉਹਨੇ ਹਥੌੜੇ ਕਿਉਂ ਨਾ ਮਾਰਤੇ? ਜਾਂ ਕਿਸੇ ਉੱਥੇ ਅਫਸਰ ਦੇ ਸਿਰ 'ਚ ਹਥੌੜਾ ਕਿਉਂ ਨਾ ਮਾਰਤਾ? ਉਹਨੇ ਬਾਬਾ ਸਾਹਿਬ ਅੰਬੇਡਕਰ ਨੂੰ ਹੀ ਕਿਉਂ ਚੁਣਿਆ? ਔਰ ਮੰਦਬੁੱਧੀ ਬੰਦਾ ਇੰਨਾ ਉੱਚਾ ਚੜ੍ਹਦਾ ਤੇ ਦਸ ਮਿੰਟ ਮੰਜ਼ਰ ਚੱਲਦਾ, ਹਥੌੜੇ ਮਾਰਦਾ, ਅੱਗ ਲਾਉਂਦਾ, ਤੇ ਯਾਰ ਤੁਸੀਂ ਇਹ ਏਜੰਸੀਆਂ ਕੀ ਕਰਦੀਆਂ? ਏਜੰਸੀਆਂ ਕਾਹਦੇ ਵਾਸਤੇ ਨੇ? ਇਹ ਤੇ ਗਰੀਬ ਗੁਰਬੇ ਬੰਦਾ ਕੋਈ ਲੰਘਿਆ ਜਾਂਦਾ ਹੋਵੇ ਤੇ ਉਹਨੂੰ ਵਿਚਾਰੇ ਨੂੰ ਲੰਘਣ ਨਹੀਂ ਦਿੱਤਾ ਜਾਂਦਾ, ਰੋਕ ਰੋਕ ਪਰੇਸ਼ਾਨ ਕੀਤਾ ਜਾਂਦਾ। ਤੇ ਜਿਹੜੇ ਇਹੋ ਜਿਹੇ ਲੋਕ ਦਸ ਪੰਦਰਾਂ ਮਿੰਟ ਇਹ ਮੰਜ਼ਰ ਚੱਲਦਾ ਰਿਹਾ ਤੇ ਏਜੰਸੀਆਂ ਸਾਰੀਆਂ ਸਾਡੀਆਂ ਮੂਕ ਦਰਸ਼ਕ ਬਣ ਕੇ ਦੇਖਦੀਆਂ ਰਹੀਆਂ। ਤੋ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਇੰਟਰਨਲ ਇਹ ਹੁਕਮ ਹੋਣਾ ਹੈ ਏਜੰਸੀਆਂ ਨੂੰ, ਸਿਕਿਉਰਟੀਆਂ ਨੂੰ ਕਿ ਤੁਸੀਂ ਕੁਝ ਕਰਨਾ ਨਹੀਂ, ਤੇ ਤਾਂ ਹੀ ਇਹ ਸਾਜ਼ਿਸ਼ ਜਿਹੜੀ ਹੈ ਰਚੀ ਗਈ ਹੈ। ਇਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ। ਜਿਹੜੇ ਸਾਜ਼ਿਸ਼ ਰਚਣ ਵਾਲੇ ਹੈ ਉਹਨਾਂ ਨੂੰ ਵੀ ਦੇਸ਼ ਧਰੋਹ ਧਾਰਾਵਾਂ ਦੇ ਤਹਿਤ ਇਸ ਪਰਚੇ ਸ਼ਾਮਲ ਕਰਨਾ ਚਾਹੀਦਾ ਹੈ। ਭਾਵੇਂ ਦੁਬਈ ਤੋਂ ਪਤਾ ਕਰਨਾ ਪਵੇ, ਜਿੱਥੋਂ ਪਤਾ ਮਰਜ਼ੀ ਪਤਾ ਕਰਨਾ ਪਵੇ। ਅਸੀਂ ਚਾਹਾਂਗੇ ਵਿਦਇਨ ਪੰਦਰਾਂ ਡੇਜ਼, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਸਾਜ਼ਿਸ਼ ਜਿਹੜੀ ਹੈ ਨੰਗੀ ਕਰਕੇ ਲੋਕਾਂ ਦੇ ਸਾਹਮਣੇ ਲਿਆਂਦੀ ਜਾਣੀ ਚਾਹੀਦੀ ਹੈ। ਨਹੀਂ ਤੇ ਸਮੁੱਚਾ ਦਲਿਤ ਭਾਈਚਾਰਾ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ, ਸੰਵਿਧਾਨ ਨੂੰ ਮੰਨਣ ਵਾਲੇ ਲੋਕ, ਲੋਕਤੰਤਰ ਨੂੰ ਬਚਾਉਣ ਵਾਲੇ ਲੋਕ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਲੇ ਲੋਕ ਸੜਕਾਂ ਤੇ ਉਤਰਨਗੇ। ਇਹਦਾ ਜਵਾਬ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਦੇਣਾ ਪਏਗਾ।
ਕਿਤੇ ਲੱਗਦਾ ਨਹੀਂ ਗਾ ਵੀ ਇਹਦੇ ਚ ਏਜੰਸੀਆਂ ਦਾ ਹੱਥ ਨਾ ਹੋਵੇ, ਜਿਵੇਂ ਕੋਈ ਧਰਮਾਂ 'ਚ ਜਾਂ ਵਰਗਾਂ 'ਚ ਫਰਕ ਪਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਮੈਂ ਪਹਿਲਾਂ ਹੀ ਮੈਂ ਮੈਂ ਪਹਿਲਾਂ ਹੀ ਇਹ ਗੱਲ ਕਹਿ ਚੁੱਕਿਆ ਕਿ ਮੋਨੇ ਬੰਦੇ ਨੂੰ ਸਿੱਖ ਬਣਾ ਕੇ ਭੇਜਣਾ ਤੇ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹਰਮੰਦਰ ਸਾਹਿਬ ਦੇ ਮਤਲਬ ਨੇੜੇ, ਜਿਹਦਾ ਵਿਸ਼ਵ ਦੁਨੀਆ ਭਰ ਦੇ ਵਿੱਚ ਜਿਹਦੀ ਮਾਨਤਾ ਹੈ, ਉੱਥੇ ਇਹ ਇਹ ਜਗ੍ਹਾ ਚੁਣਨੀ ਇਹ ਕਿਸੇ ਸਾਜ਼ਿਸ਼ ਤੋਂ ਘੱਟ ਨਹੀਂ ਹੈ। ਇਹਨੂੰ ਕਿਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੰਦਬੁੱਧੀ ਬੰਦਾ ਇਹ ਕਰ ਸਕਦਾ, ਫਿਰ ਸਿੱਖ ਬਣਾ ਕੇ ਉਹਨੂੰ ਚੁਣਨਾ, ਇਹਦੇ ਨਾਲ ਮਤਲਬ ਇੱਕ ਤੀਰ ਨਾਲ ਬੀਜੇਪੀ ਆਰਐਸਐਸ ਕਈ ਨਿਸ਼ਾਨੇ ਕਰਨਾ ਚਾਹੁੰਦੀ ਹੈ। ਇੱਕ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੀ ਹੈ, ਇੱਕ ਦਲਿਤ ਮੂਵਮੈਂਟ ਨੂੰ ਕੁਰਾਹੇ ਪਾਉਣਾ ਚਾਹੁੰਦੀ ਹੈ, ਇੱਕ ਅਮਿਤ ਸ਼ਾਹ ਦੇ ਖਿਲਾਫ ਜਿਹੜਾ ਰੋਸ ਦੇਸ਼ ਭਰ ਦੇ ਵਿੱਚ ਫੈਲ ਰਿਹਾ ਉਹ ਰੋਸ ਨੂੰ ਡਾਇਵਰਟ ਕਰਨਾ ਚਾਹੁੰਦੀ ਹੈ। ਇੱਕ ਤੀਰ ਨਾਲ ਕਈ ਨਿਸ਼ਾਨੇ ਜਿਹੜੇ ਹੈ ਉਹ ਕਰ ਰਹੇ ਹੈ, ਤੇ ਇਸ ਕਰਕੇ ਇਹ ਨਿਸ਼ਾਨੇ ਜਿਹੜੇ ਹੈ ਹੁਣ ਚੱਲਣੇ ਨਹੀਂ ਹੈ। ਦੇਸ਼ ਦੇ ਲੋਕ ਬੀਜੇਪੀ ਤੇ ਆਰਐਸਐਸ ਦੀ ਕਰਤੂਤ ਨੂੰ ਸਮਝ ਚੁੱਕੇ।
ਕੀ ਨਾਮ ਹੈ ਤੇ ਕਿ- ਕਿਹੜੀ ਹੈਗੀ ਹੈ?
ਮੇਰਾ ਨਾਮ ਡਾਕਟਰ ਜੋਗਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਠਿੰਡਾ। ਜੋ ਪਿਛਲੇ ਦਿਨੀ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ। ਇੱਕ ਪਾਸੇ ਸਾਰਾ ਦੇਸ਼, ਸਾਰੀ ਦੁਨੀਆ ਬਾਬਾ ਸਾਹਿਬ ਨੂੰ ਯਾਦ ਕਰ ਰਹੀ ਹੈ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਕੀਤਾ ਗਿਆ। ਇਹ ਲੋਕ ਬਾਬਾ ਸਾਹਿਬ ਦਾ ਅਪਮਾਨ ਕਰਨ ਤੋਂ ਕਦੇ ਵੀ ਨਹੀਂ ਟ- ਅ, ਚੁੱਕਦੇ, ਕਿਉਂਕਿ ਇਹ ਸਮੇਂ-ਸਮੇਂ ਤੇ ਚੂੰਡੀ ਵੱਢ ਕੇ ਵੇਖਦੇ ਆ। ਛੱਬੀ ਜਨਵਰੀ ਨੂੰ ਰੈੱਡ ਅਲਰਟ ਜਾਰੀ ਕੀਤਾ ਗਿਆ ਸੀਗਾ ਸਾਰੇ ਦੇਸ਼ ਦੇ ਵਿੱਚ। ਮੈਂ ਸੀਪੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਹੈ ਕਿ ਰੈੱਡ ਅਲਰਟ ਹੋਣ ਦੇ ਬਾਵਜੂਦ ਜਿੱਥੇ ਹਰ ਵਕਤ ਆਵਾਜਾਈ ਰਹਿੰਦੀ ਹੈ, ਉੱਥੇ ਇੱਕ ਇਨਸਾਨ ਪੌੜੀ ਲਾ ਕੇ ਬਾਬਾ ਸਾਹਿਬ ਦੇ ਸਟੈਚੂ ਤੇ ਚੜ੍ਹਿਆ, ਹਥੌੜੇ ਮਾਰੇ। ਇਹੀ ਹਥੌੜੇ ਉਹਨੇ ਸੀਪੀ ਸਾਹਿਬ ਦੇ ਕਿਉਂ ਨਹੀਂ ਮਾਰੇ? ਇਹੀ ਹਥੌੜੇ ਉਹਨੇ ਭਗਵੰਤ ਮਾਨ ਦੇ ਕਿਉਂ ਨਹੀਂ ਮਾਰੇ? ਇਹੀ ਹਥੌੜੇ ਉਸਨੇ ਅ, ਜਿੱਥੇ ਮੇਅਰ ਬਣ ਰਿਹਾ ਸੀ ਉਹ ਕਿਉਂ ਨਹੀਂ ਮਾਰੇ? ਉਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਇਹ ਮੰਦਬੁੱਧੀ ਵਿਅਕਤੀ ਹੈ। ਇਹ ਮੰਦਬੁੱਧੀ ਵਿਅਕਤੀ ਨਹੀਂ ਸੀਗਾ, ਇਸ ਦੇ ਪਿੱਛੇ ਗਹਿਰੀ ਸਾਜ਼ਿਸ਼ ਹੈਗੀ, ਕਿਉਂਕਿ ਪਿੱਛੇ ਜੇ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਅ, ਪਾਰਲੀਮੈਂਟ ਦੇ ਵਿੱਚ ਜੋ ਅੰਬੇਦਕਰ ਅੰਬੇਦਕਰ ਸ਼ਬਦ ਵਰਤੇ ਹੈ, ਤਾਂ ਉਹਨਾਂ ਨੇ ਕਿਹਾ ਕਿ ਰੱਬ ਦਾ ਨਾਂ ਲਓ ਤਾਂ ਤੁਹਾਨੂੰ ਸਵਰਗ ਮਿਲ ਜੂਗਾ। ਮੈਂ ਪਹਿਲਾਂ ਤਾਂ ਅਮਿਤ ਸ਼ਾਹ ਨੂੰ ਹੀ ਪੁੱਛਣਾ ਚਾਹੁੰਦਾ ਵੀ ਜੇ ਤੂੰ ਸਵਰਗ ਲੈਣਾ ਤਾਂ ਤੂੰ ਗ੍ਰਹਿ ਮੰਤਰੀ ਦਾ ਅਹੁਦਾ ਤਿਆਗ ਕੇ ਮੰਦਿਰ ਦੇ ਵਿੱਚ ਬਹਿ ਜਾ। ਫਿਰ ਮੈਂ ਜੋਗੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਪਹਿਲਾਂ ਹੀ ਮੰਦਿਰ ਦੇ ਵਿੱਚ ਬੈਠਾ ਸੀ, ਉਹ ਮੁੱਖ ਮੰਤਰੀ ਕਿਉਂ ਬਣਿਆ? ਫਿਰ ਮੈਂ ਮੋਦੀ ਨੂੰ ਪੁੱਛਣਾ ਚਾਹੁੰਦਾ ਕਿ ਉਹ ਪ੍ਰਧਾਨ ਮੰਤਰੀ ਕਿਉਂ ਬਣਿਆ? ਉਹ ਵੀ ਕਿਸੇ ਮੰਦਿਰ ਦੇ ਵਿੱਚ ਬਹਿ ਜੇ, ਉਹਨਾਂ ਨੂੰ ਸਵਰਗ ਮਿਲ ਜੂ। ਇਹ ਸਾਡੇ ਬਹੁਜਨ ਸਮਾਜ ਦੇ ਲੋਕਾਂ ਨੂੰ ਕੁਰਾਹੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਬਹੁਜਨ ਸਮਾਜ ਦੇ ਲੋਕ ਇਹ ਸਮਝ ਚੁੱਕੇ ਹੈ ਕਿ ਜਿੰਨਾ ਚਿਰ ਅਸੀਂ ਕੇਂਦਰ ਦੇ ਵਿੱਚ ਸਰਕਾਰ ਨਹੀਂ ਬਣਾਵਾਂਗੇ, ਜਿੰਨਾ ਚਿਰ ਅਸੀਂ ਸੂਬਿਆਂ ਦੇ ਵਿੱਚ ਸਰਕਾਰ ਨਹੀਂ ਬਣਾਵਾਂਗੇ, ਓਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋਣਗੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ, ਕਿਸੇ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਪੈਨਲ ਬਣਾ ਕੇ ਇਸ ਡੂੰਘੀ ਸਾਜ਼ਿਸ਼ ਦਾ ਪਰਦਾ ਫਾਸ਼ ਕੀਤਾ ਜਾਵੇ। ਧੰਨਵਾਦ।